ਲਓ ਜੀ, ਜੇਕਰ ਤੁਹਾਨੂੰ ਕਹੀਏ ਕਿ ਚੋਰੀ ਦਾ ਦੇਸੀ ਘਿਓ ਖਾਣ ਦੇ ਨਾਲ ਡੌਲੇ ਵੱਡੇ ਹੁੰਦੇ ਨੇ ਤਾਂ ਤੁਸੀਂ ਕੀ ਕਹੋਗੇ? ਬੇਤੁਕੀ ਗੱਲ ਲੱਗਦੀ ਹੈ, ਪਰ ਅਜਿਹੀ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਹੜੀ ਹੈਰਾਨ ਵੀ ਕਰਦੀ ਹੈ, ਪਰੇਸ਼ਾਨ ਵੀ ਕਰਦੀ ਹੈ ਤੇ ਸੋਚਣ ਦੇ ਲਈ ਇਹ ਸਭ ਕੁਝ ਮਜਬੂਰ ਵੀ ਕਰਦੀ ਹੈ। ਮਾਮਲਾ ਜਿਹੜਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਸੁਲਤਾਨਵਿੰਡ ਰੋਡ ਦਾ ਇਹ ਮਾਮਲਾ ਹੈ, ਜਿੱਥੇ ਇੱਕ ਸੁਪਰ ਮਾਰਕੀਟ ਦੇ ਵਿੱਚੋਂ ਇੱਕ ਨੌਜਵਾਨ ਇੱਕ ਕਿਲੋ ਘਿਓ ਲੈ ਕੇ ਫਰਾਰ ਹੋ ਗਿਆ। ਘਿਓ ਆਮ ਨਹੀਂ ਸੀ, ਦੇਸੀ ਘਿਓ ਸੀ। ਇਸ ਦੇ ਵੱਲੋਂ ਪਹਿਲਾਂ ਉਸ ਦੁਕਾਨ ਦੇ ਵਿੱਚ ਵੜਿਆ ਜਾਂਦਾ ਹੈ, ਆਲ ਦੁਆਲ ਵੇਖਿਆ ਜਾਂਦਾ ਹੈ, ਬਹੁਤ ਸਾਰੀਆਂ ਚੀਜ਼ਾਂ ਘੋਖੀਆਂ ਪੜਤਾਲੀਆਂ ਜਾਂਦੀਆਂ ਨੇ ਤੇ ਉਸ ਦੇਸੀ ਘਿਓ ਦੇ ਡੱਬਿਆਂ ਦੇ ਕੋਲ ਜਦੋਂ ਪਹੁੰਚਦਾ ਹੈ ਤਾਂ ਇਹ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਹੋਏ ਸੀ ਉਹਦੇ ਵਿੱਚ ਤਮਾਮ ਉਸ ਦੀ ਕਾਰਗੁਜ਼ਾਰੀ ਰਿਕਾਰਡ ਹੋ ਜਾਂਦੀ ਹੈ, ਜਿਹੜੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਵੀ ਨਾਲੋਂ ਨਾਲ ਚਲਦੀਆਂ ਦਿਖਾਈ ਦੇ ਰਹੀਆਂ ਨੇ। ਇਹ ਉਹੀ ਨੌਜਵਾਨ ਹੈ ਜਿਹਦੇ ਵੱਲੋਂ ਇਹ ਕਾਰਨਾਮਾ ਕੀਤਾ ਗਿਆ। ਹਾਲਾਂਕਿ ਚੰਗਾ ਰਿਸ਼ਟ ਪੁਸ਼ਟ ਨੌਜਵਾਨ ਦਿਖਾਈ ਦੇ ਰਿਹਾ ਹੈ। ਇਹਦੇ ਵੱਲੋਂ ਹੁਣ ਦੇਸੀ ਘਿਓ ਕਿਉਂ ਚੁਰਾਇਆ ਗਿਆ, ਇਹਦੇ ਪਿਛਲਾ ਕਾਰਨ ਤਾਂ ਅਜੇ ਤੱਕ ਨਿਕਲ ਕੇ ਸਾਹਮਣੇ ਨਹੀਂ ਆਇਆ, ਪਰ ਅਨੁਮਾਨ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਇਹਨੂੰ ਲੱਗਦਾ ਹੋਵੇ ਕਿ ਪੈਸੇ ਦੇ ਕੇ ਖਰੀਦਿਆ ਗਿਆ ਦੇਸੀ ਘਿਓ ਓਨਾ ਕਾਰਗਰ ਸਿੱਧ ਸਾਬਤ ਨਹੀਂ ਹੁੰਦਾ ਜਿੰਨਾ ਚੋਰੀ ਦਾ ਦੇਸੀ ਘਿਓ ਅਸਰ ਕਰੇਗਾ। ਇਸ ਨੂੰ ਲੈ ਕੇ ਉੱਥੇ ਆਲ ਦੁਆਲ ਦੇ ਲੋਕਾਂ ਦੇ ਵਿੱਚ ਉਸ ਵਕਤ ਹੜਕੰਪ ਵੀ ਮਚ ਗਿਆ, ਕਿਉਂਕਿ ਇੱਕ ਸੁਪਰ ਮਾਰਕੀਟ ਦੇ ਵਿੱਚੋਂ ਨਿਕਲਿਆ ਇਹ ਨੌਜਵਾਨ ਗੋਲੀ ਦੀ ਤਰ੍ਹਾਂ ਉੱਥੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਸ ਮਾਰਕੀਟ ਦੇ ਜਾਂ ਫਿਰ ਇਸ ਦੁਕਾਨ ਦੇ ਮਾਲਕ ਦੇ ਵੱਲੋਂ ਉਸ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹ ਹੱਥੇ ਨਹੀਂ ਆਇਆ। ਹਾਂ, ਹੋ ਸਕਦਾ ਕਿ ਇਸ ਦੇ ਵੱਲੋਂ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਦੇਸੀ ਘਿਓ ਕਿਸੇ ਦੁਕਾਨ ਤੋਂ ਚੋਰੀ ਕਰਕੇ ਖਾਧਾ ਹੋਵੇ, ਤਾਂ ਕਰਕੇ ਹੱਡ ਪੈਰ ਤੇਜ਼ ਚੱਲਦੇ ਹੋਣ, ਤਾਂ ਕਰਕੇ ਉੱਥੋਂ ਫਰਾਰ ਹੋ ਗਿਆ। ਹੁਣ ਮਾਮਲਾ ਜਿਹੜਾ ਪੁਲਿਸ ਦੇ ਕੋਲੇ ਪਹੁੰਚ ਚੁੱਕਾ ਹੈ। ਸੁਲਤਾਨਵਿੰਡ ਦੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਇਸ ਅਣਪਛਾਤੇ ਜਿਹੜਾ ਦੇਸੀ ਘਿਓ ਚੋਰ ਨੌਜਵਾਨ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਦੁਕਾਨਦਾਰ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਉਹਨਾਂ ਨੇ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਨਾਲ ਦੀ ਨਾਲ ਤੁਹਾਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਕਮੈਂਟ ਸੈਕਸ਼ਨ ਦੇ ਵਿੱਚ ਇਸ ਖਬਰ ਦੇ ਬਾਰੇ ਆਪਣੀਆਂ ਜਿਹੜੀਆਂ ਕੀਮਤੀ ਜਾਣਕਾਰੀਆਂ ਨੇ ਜਾਂ ਫਿਰ ਕੀਮਤੀ ਵਲਵਲੇ ਜਿਹੜੇ ਤੁਹਾਡੇ ਮਨ ਦੇ ਨੇ ਉਹ ਸਾਂਝੇ ਜ਼ਰੂਰ ਕਰਨਾ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਤੇ ਜਿਹੜੇ ਇਸ ਫਰਾਕ ਦੇ ਵਿੱਚ ਬੈਠੇ ਨੇ ਜਾਂ ਫਿਰ ਇਸ ਤਰੀਕੇ ਦੀਆਂ ਗਤੀਵਿਧੀਆਂ ਕਰਦੇ ਨੇ ਉਹਨਾਂ ਦੇ ਵੀ ਕੰਨ ਹੋ ਜਾਣ ਕਿ ਭਾਈ ਜੇਕਰ ਇਸ ਤਰੀਕੇ ਕਿਸੇ ਦੀ ਦੁਕਾਨ ਦੇ ਵਿੱਚੋਂ ਕੁਝ ਚੋਰੀ ਕੀਤਾ ਗਿਆ ਤਾਂ ਮਾਮਲੇ ਵੀ ਦਰਜ ਹੋਣਗੇ, ਫੜੇ ਵੀ ਜਾਣਗੇ ਤੇ ਬਾਅਦ ਦੇ ਵਿੱਚ ਹੋ ਸਕਦਾ ਛਿੱਤਰ ਪੋਲੇ ਵਾਲਾ ਕੰਮ ਵੀ ਬਣੇ। ਹਾਂ, ਪਰ ਇਸ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਹੁਣ ਸਾਂਝੀ ਕਰਦੇ ਹਾਂ। ਸਾਡੇ ਸਹਿਯੋਗੀ ਲਲਿਤ ਕੁਮਾਰ ਸ਼ਰਮਾ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਦੁਕਾਨਦਾਰ ਦੇ ਵੱਲੋਂ ਆਪਣੇ ਮਨ ਦੇ ਦੁਖੜੇ ਰੋਏ ਗਏ ਨੇ, ਕਿਵੇਂ ਇਸ ਅਣਪਛਾਤੇ ਦੇਸੀ ਘਿਓ ਚੋਰ ਨੂੰ ਕਾਬੂ ਕਰਨ ਦੀ ਅਪੀਲ ਜਿਹੜੀ ਆ ਪੁਲਿਸ ਨੂੰ ਕਰਦੇ ਹੋ ਨਜ਼ਰ ਆ ਰਹੇ ਨੇ। ਸੋ ਇਸ ਰਿਪੋਰਟ ਦੇ ਉੱਪਰ ਜਾਂਦੇ ਜਾਂਦੇ ਝਾਤ ਜ਼ਰੂਰ ਮਾਰ ਲੈਣਾ।
ਕੱਲ੍ਹ ਸਾਡੀ ਦੁਕਾਨ ਤੇ ਇੱਕ ਅਣਪਛਾਤਾ ਗਾਹਕ ਆਇਆ, ਉਹਨੇ ਇੱਕ ਕਿਲੋ ਦੇਸੀ ਘਿਓ ਦਾ ਡੱਬਾ ਸਾਡੇ ਰੈਕ ਚੋਂ ਚੁੱਕ ਕੇ ਤੇ ਦੌੜ ਗਿਆ ਤੇ ਅਸੀਂ ਉਹਦੇ ਮਗਰ ਦੌੜੇ ਆ, ਪਰ ਉਹ ਕਾਬੂ ਨਹੀਂ ਆਇਆ।
ਉਹ ਪਹਿਲਾਂ ਤੁਸੀਂ ਧਿਆਨ ਦਿੱਤਾ ਵੀ ਕੀ ਕਰਦਾ ਰਿਹਾ ਪਹਿਲਾਂ, ਇੱਧਰ ਉੱਧਰ ਘੁੰਮਦਾ ਰਿਹਾ?
ਪਹਿਲੇ ਅੰਦਰ ਘੁੰਮਦਾ ਰਿਹਾ ਤੇ ਬਾਅਦ ਚੋਂ ਸਾਹੀ ਆਪਣੇ ਗਾਹਕਾਂ 'ਚ ਬਿਜੀ ਸੀ, ਸਾਨੂੰ ਨਹੀਂ ਪਤਾ ਲੱਗਾ ਉਹ ਕੀ ਕਰਦਾ ਰਿਹਾ।
ਸੀਸੀਟੀਵੀ 'ਚ ਕੀ ਨਜ਼ਰ ਆਇਆ ਤੁਹਾਨੂੰ?
ਸੀਸੀਟੀਵੀ 'ਚ ਉਹਨੇ ਇੱਕ ਘਿਓ ਦਾ ਡੱਬਾ ਆਪਣੀ ਪੈ- ਪੈਂਟ ਦੇ ਵਿੱਚ ਪਾਇਆ ਤੇ ਇੱਕ ਡੱਬਾ ਹੱਥ 'ਚ ਫੜ ਕੇ ਸਾਨੂੰ ਪੁੱਛਦਾ ਇਹਦਾ ਕੀ ਭਾਅ ਹੈ, ਤੇ ਨਾਲ ਹੀ ਬਾਹਰ ਨੂੰ ਦੌੜ ਗਿਆ।
ਠੀਕ ਹੈ ਜੀ, ਹੁਣ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਇਹਨੂੰ ਜਲਦੀ ਤੋਂ ਜਲਦੀ ਫੜੋ ਤੇ ਜਿਹੜਾ ਇਹਨੂੰ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।